ਦੋ ਸਾਲ ਤੇ ਮੇਰੇ ਖਿਆਲ ਵੀਹ ਦਿਨ ਹੋ ਗਏ ਇੱਥੇ ਬੈਠਿਆਂ ਨੂੰ।
ਜੀ ਜੀ।
ਇੱਕ ਮੇਰੇ ਖਿਆਲ ਸਭ ਤੋਂ ਲੰਮਾ ਮੋਰਚਾ ਇਹ ਆ।
ਜੀ।
ਇੱਥੇ ਚਲੋ ਅੱਥਰੂ ਗੈਸ ਦੇ ਗੋਲੇ ਵੀ ਚੱਲੇ ਵਿੱਚ, ਸ਼ਰਾਰਤ, ਹਾਂ, ਲਾਠੀ ਚਾਰਜ ਵੀ ਕਈ ਥਾਂ ਤੇ ਹੋਏ, ਗ੍ਰਿਫਤਾਰੀ ਵੀ ਹੋਈ ਆ।
ਲਾਠੀ ਚਾਰਜ।
ਕਹਿਣ ਦਾ ਮਤਲਬ ਵੀ ਕਈ ਥਾਂ ਪ੍ਰਸ਼ਾਸਨ ਦੀਆਂ ਗਲਤੀਆਂ ਹੁੰਦੀਆਂ, ਕਈ ਥਾਂ ਸ਼ਰਾ- ਸ਼ਰਾਰਤੀ ਅਨਸਰ ਵਿੱਚ ਵੜੇ ਹੁੰਦੇ ਆ ਨਾ ਸਾਰੇ। ਵੀ ਮੋਰਚਾ ਪੂਰੀ ਚੜ੍ਹਦੀ ਕਲਾ 'ਚ ਫਿਰ ਵੀ ਬੜੀ ਕਿਰਪਾ ਸੱਚੇ ਪਾਤਸ਼ਾਹ ਦੀ। ਬਾਦਲਾਂ ਦੀ ਸਰਕਾਰ ਸੀਗੀ ਪਹਿਲਾਂ, ਤੁਹਾਨੂੰ ਪਤਾ ਉਹਨਾਂ ਨੇ ਕਿੰਨਾ ਸਿੱਖੀ ਦਾ ਘਾਣ ਕੀਤਾ, ਬਰਗਾੜੀ ਕਾਂਡ, ਬਹਿਬਲ ਕਲਾਂ, ਸਾਰੇ ਥਾਂ ਤੇ ਬੇਅਦਬੀ ਹੋਈ ਆ ਤੇ ਗੋ ਸਿੰਘਾਂ ਤੇ ਗੋਲੀਆਂ ਵੀ ਚਲਾਈਆਂ ਗਈਆਂ ਹਨਾ, ਲਾਠੀ ਚਾਰਜ ਸਾਰਾ ਕੁਝ ਕੀਤਾ। ਉਹੀ ਹਿਸਾਬ ਕੈਪਟਨ ਸਾਹਿਬ ਦੀ ਸਰਕਾਰ ਆਈ ਕਾਂਗਰਸ ਦੀ, ਸਹੁੰਆਂ ਖਾ ਖਾ ਕੇ ਉਹਨਾਂ ਨੇ ਬੇਅਦਬੀ ਵਾਸਤੇ ਜਾਂ ਪੰਜਾਬ 'ਚ ਨਸ਼ਾ ਖਤਮ ਕਰਨ ਲਈ ਉਹ ਸਰਕਾਰ ਆਈ, ਉਹਨੇ ਵੀ ਕੋਈ ਹੱਲ ਨਹੀਂ ਕੱਢਿਆ।
ਜੀ।
ਤੇ ਹੁਣ ਆਹ ਸਰਕਾਰ ਦੇਖ ਲਓ ਤੁਸੀਂ, ਜਿਹੜੇ ਸਾਡੇ ਬੰਦੀ ਸਿੰਘ ਉਹਨਾਂ ਦਾ ਕੋਈ ਆਪਣਾ ਮਸਲਾ ਤੇ ਕੋਈ ਹੈ ਨਹੀਂ ਸੀਗਾ ਵੀ ਜਾਂ ਘਰਾਂ ਦੀ ਲੜਾਈ ਸੀਗੀ।
ਜੀ ਜੀ।
ਦੇਖੋ ਬੇਅੰਤ ਸਿੰਘ ਵਰਗੇ ਬੁੱਚੜ ਮੁੱਖ ਮੰਤਰੀ ਨੇ, ਕੇਪੀਐਸ ਵਰਗਾ ਮਾੜਾ ਡੀਜੀਪੀ ਸੀ ਪੰਜਾਬ ਦਾ, ਕਿੰਨਾ ਸਿੱਖੀ ਦਾ ਘਾਣ ਹੋਇਆ, ਕਿੰਨੇ ਸਾਡੇ ਨਿਰਦੋਸ਼ ਨੌਜਵਾਨ ਚੁੱਕ ਚੁੱਕ ਕੇ ਘਰਾਂ 'ਚ ਮਾਰੇ।
ਜੀ।
ਦੇਖੋ ਮੋਰਚਾ ਇਹ ਪੰਥ ਦਾ ਹੈ, ਮੋਰਚਾ ਸੰਗਤ ਦਾ ਹੈ।
ਜੀ ਜੀ। ਜੀ ਜੀ।
ਜਿਹੜਾ ਵੀ ਇਹ ਮੋਰਚੇ ਲਈ ਚੰਗਾ ਕੰਮ ਕਰਦਾ ਹੈ, ਮੋਰਚਾ ਉਹਨਾਂ ਨੇ ਚਲਾਉਣਾ ਹੈ।
ਜੀ ਜੀ। ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ ਛਿਆਨਵੇਂ ਕਰੋੜੀ ਗੱਲਬਾਤ ਕਰਾਂਗੇ। ਕੱਲ ਪੱਚੀ ਤਰੀਕ ਨੂੰ ਮਹਾ ਪੰਚਾਇਤ, ਮਹਾ ਪੰਚਾਇਤਾਂ ਪੰਜਾਬ ਦੀ ਧਰਤੀ ਤੇ ਬਹੁਤ ਹੋਈਆਂ ਵਾ, ਪਰ ਇਹ ਅਨੋਖੀ ਮਹਾ ਪੰਚਾਇਤ ਹੋਵੇਗੀ ਕਿਉਂਕਿ ਗੁਰੂ ਕੀਆਂ ਲਾਡਲੀਆਂ ਫੌਜਾਂ ਔਰ ਗੁਰੂ ਨੂੰ ਪਿਆਰ ਕਰਨ ਵਾਲੀਆਂ ਤੇ ਸਿੰਘਾਂ ਨੂੰ ਪਿਆਰ ਕਰਨ ਵਾਲੀਆਂ ਲਗਭਗ ਦੋ ਸਾਲ ਤੋਂ ਵੱਧ ਸਮਾਂ ਹੋ ਚੁੱਕਾ ਹੈ, ਜਿਨ੍ਹਾਂ ਨੇ ਸਾਡੇ ਲਈ ਪੈਂਤੀ ਪੈਂਤੀ ਤੀਹ ਤੀਹ ਸਾਲ ਤੋਂ ਜੇਲ੍ਹਾਂ ਵਿੱਚ ਕੱਟ ਦਿੱਤੇ ਆ। ਤੇ ਮੈਂ ਬਾਬਾ ਜੀ ਨਾਲ ਜਦੋਂ ਗੱਲ ਕਰਦਾ ਤੇ ਹਰ ਵਾਰ ਇਹ ਗੱਲ ਕਹਿੰਦੇ ਆ ਵੀ ਜੇ ਸਾਡੇ ਲਈ ਉਹ ਤੀਹ ਸਾਲ ਜੇਲ੍ਹਾਂ 'ਚ ਰਹਿ ਸਕਦੇ ਆ, ਅਸੀਂ ਦੋ ਸਾਲ ਉਹਨਾਂ ਦੇ ਲਈ ਇਹਨਾਂ ਸੜਕਾਂ ਤੇ ਬੈਠ ਕੇ ਉਹਨਾਂ ਲਈ ਇਨਸਾਫ ਨਹੀਂ ਲੈ ਸਕਦੇ। ਤੇ ਇਹਨਾਂ ਦੀ ਮਿਹਨਤ ਸਦਕਾ ਹੀ ਤਿੰਨ ਬੰਦੀ ਸਿੰਘ ਹੁਣ ਤੱਕ ਪੱਕੇ ਤੌਰ ਤੇ ਜ਼ਮਾਨਤ ਤੇ ਆ ਚੁੱਕੇ ਆ ਬਾਹਰ। ਗੁਰਮੀਤ ਸਿੰਘ ਇੰਜੀਨੀਅਰ, ਸ਼ਮਸ਼ੇਰ ਸਿੰਘ ਜੀ, ਇੱਕ ਸਿੰਘ ਹੋਰ ਆ, ਉਹ ਪੱਕੇ ਤੌਰ ਤੇ ਜ਼ਮਾਨਤ ਤੇ ਆ ਚੁੱਕੇ ਆ।
ਕੱਲ ਪੱਚੀ ਤਰੀਕ ਨੂੰ ਮਹਾ ਪੰਚਾਇਤ ਹੋਣੀ ਹੈ। ਇਸ ਮਹਾ ਪੰਚਾਇਤ ਕਿਉਂ ਕੀਤੀ ਜਾਣੀ ਹੈ? ਕਿਉਂਕਿ ਸੱਤ ਜਨਵਰੀ ਨੂੰ ਇੱਕ ਇਕੱਠ ਕੀਤਾ ਗਿਆ ਸੀ, ਜਿਹਦੇ ਵਿੱਚ ਪੁਲਿਸ ਨੇ ਵੱਡਾ ਤਸ਼ੱਦਦ ਕੀਤਾ ਤੇ ਜਹੇਦਾਰ ਸਾਹਿਬਾਨਾਂ ਵੱਲੋਂ ਐਲਾਨ ਕੀਤਾ ਗਿਆ ਵੀ ਪੱਚੀ ਤਰੀਕ ਨੂੰ ਮਹਾ ਪੰਚਾਇਤ ਹੋਵੇਗੀ। ਇਹ ਮਹਾ ਪੰਚਾਇਤ ਵਿੱਚ ਕਿਹੜੀਆਂ-ਕਿਹੜੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਹਨ ਤੇ ਇਸ ਮਹਾ ਪੰਚਾਇਤ ਦਾ ਏਜੰਡਾ ਕੀ ਹੋਵੇਗਾ, ਜਹੇਦਾਰ ਸਾਹਿਬ ਨਾਲ ਗੱਲਬਾਤ ਕਰਦੇ ਆ। ਜਹੇਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਹੇਦਾਰ ਸਾਹਿਬ, ਕੱਲ ਮਹਾ ਪੰਚਾਇਤ ਦਾ ਤੁਸੀਂ ਸੱਦਾ ਦਿੱਤਾ ਵਾ, ਪੂਰੇ ਦੇਸ਼ ਭਰ ਤੋਂ ਸੰਗਤਾਂ ਤੁਹਾਡੇ ਕੋਲ ਇੱਥੇ ਚੰਡੀਗੜ੍ਹ ਦੀ ਬਰੂਹਾਂ, ਜਿੱਥੇ ਬੰਦੀ ਸਿੰਘਾਂ ਦਾ ਮੋਰਚਾ ਲੱਗਾ, ਉੱਥੇ ਪਹੁੰਚ ਰਹੀਆਂ ਵਾ।
ਹਾਂਜੀ ਹਾਂਜੀ।
ਇਹ ਮਹਾ ਪੰਚਾਇਤ ਕਿਉਂ ਸੱਦਣੀ ਪਈ, ਕੀ ਕਾਰਨ ਹੈ?
ਦੇਖੋ, ਸਾਰਿਆਂ ਨੂੰ ਪਤਾ ਕਿ ਇੱਥੇ ਕੌਮੀ ਇਨਸਾਫ ਮੋਰਚਾ ਦੋ ਸਾਲ ਤੋਂ ਚੱਲਦਾ ਆ ਰਿਹਾ ਬੜੀ ਚੜ੍ਹਦੀ ਕਲਾ ਦੇ ਵਿੱਚ
ਜੀ,
ਤੇ ਕਿਉਂਕਿ ਕੌਮ ਦੇ ਮਸਲੇ ਨੇ, ਜਿੱਥੇ ਬੰਦੀ ਸਿੰਘਾਂ ਦੀ ਗੱਲ ਚੱਲਦੀ ਇੱਥੇ ਉੱਥੇ ਜਿਹੜੇ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਸੰਨ ਪੰਦਰਾਂ ਤੋਂ ਬਾਅਦ ਕਿੰਨੀਆਂ ਬੇਅਦਬੀਆਂ ਹੋਈਆਂ ਪੰਜਾਬ 'ਚ, ਪੰਜ ਸੱਤ ਸੌ ਬੇਅਦਬੀ ਹੋਣੀ, ਤੇ ਸਰਕਾਰਾਂ ਨੂੰ ਕੋਈ ਸਮਝ ਨਹੀਂ, ਕਿਉਂਕਿ ਸਰਕਾਰਾਂ ਜਿਹੜੀ ਕੋਈ ਨਵੀਂ ਸਰਕਾਰ ਆਂਦੀ ਉਹ ਆਪਣੀ ਮਰਜ਼ੀ ਕਰਦੀ ਆ।
ਜੀ,
ਸਰਕਾਰਾਂ ਆਉਂਦੀ ਐਸੇ ਮੁੱਦਿਆਂ ਤੇ ਵੀ ਅਸੀਂ ਪੰਜਾਬ ਦੇ ਮਸਲਿਆਂ ਦਾ ਹੱਲ ਕਰੀਏ, ਬੇਅਦਬੀਆਂ ਦਾ ਇਨਸਾਫ ਲੈਣ ਲਈ ਗੱਲ ਕਰੀਏ ਜਾਂ ਬੰਦੀ ਸਿੰਘਾਂ ਦੀ ਗੱਲ ਕਰੀਏ। ਪਹਿਲੋਂ ਸਰਕਾਰਾਂ ਸਭ ਕੁਝ ਕਹਿੰਦੀ ਹੈ
ਜੀ,
ਜਦੋਂ ਸੱਤਾ 'ਚ ਨਹੀਂ ਹੁੰਦੀ ਆ, ਜਦੋਂ ਰਾਜ ਭਾਗ ਆ ਜਾਂਦਾ ਫਿਰ ਸਰਕਾਰਾਂ ਦੀ ਨਿਗਾਹ ਬਦਲ ਜਾਂਦੀ ਹੈ।
ਹੂੰ ਹਾਂਜੀ।
ਇਸ ਕਰਕੇ ਇਹ ਮਹਾਪੰਚਾਇਤ ਇਹ ਬੜਾ ਵੱਡਾ ਜਿਹੜਾ ਇਕੱਠ ਕੌਮੀ ਇਨਸਾਫ ਮੋਰਚੇ ਤੇ ਰੱਖਿਆ ਗਿਆ, ਕਿਉਂਕਿ ਦੋ ਸਾਲ ਤੇ ਮੇਰੇ ਖਿਆਲ ਵੀਹ ਦਿਨ ਹੋ ਗਏ ਇੱਥੇ ਬੈਠਿਆਂ ਨੂੰ।
ਜੀ ਜੀ।
ਇੱਕ ਮੇਰੇ ਖਿਆਲ ਸਭ ਤੋਂ ਲੰਮਾ ਮੋਰਚਾ ਇਹ ਆ ਜਿਹੜਾ ਕਿ ਸਵਾ ਦੋ ਸਾਲ ਦੇ ਲਾਗੇ ਹੋ ਚੁੱਕਿਆ।
ਜੀ,
ਇਸ ਕਰਕੇ ਇੱਥੇ ਆਪਾਂ ਇਕੱਠ ਰੱਖਿਆ ਜਿਹੜਾ ਜਿਵੇਂ ਸੱਤ ਜਨਵਰੀ ਨੂੰ ਇੱਥੇ ਚਲੋ ਅਥਰੂ ਗੈਸ ਦੇ ਗੋਲੇ ਵੀ ਚੱਲੇ, ਵਿੱਚ ਸ਼ਰਾਰਤ, ਹਾਂ ਲਾਠੀ ਚਾਰਜ ਵੀ ਕਈ ਥਾਂ ਤੇ ਹੋਏ, ਗ੍ਰਿਫਤਾਰੀ ਵੀ ਹੋਈ ਆ।
ਜੀ, ਲਾਠੀ ਚਾਰਜ,
ਕਹਿਣ ਦਾ ਮਤਲਬ ਵੀ ਕਈ ਥਾਂ ਪ੍ਰਸ਼ਾਸਨ ਦੀਆਂ ਗਲਤੀਆਂ ਹੁੰਦੀਆਂ, ਕਈ ਥਾਂ ਸ਼ਰਾਰਤੀ ਅਨਸਰ ਵਿੱਚ ਵੜੇ ਹੁੰਦੇ ਆ ਨਾ ਸਾਰੇ, ਵੀ ਮੋਰਚਾ ਪੂਰੀ ਚੜ੍ਹਦੀ ਕਲਾ 'ਚ ਫਿਰ ਵੀ ਬੜੀ ਕਿਰਪਾ ਸੱਚੇ ਪਾਤਸ਼ਾਹ ਦੀ। ਇਸ ਕਰਕੇ ਜਿਹੜਾ ਇਕੱਠ ਰੱਖਿਆ ਗਿਆ ਹੈ, ਕਿਉਂਕਿ ਕੌਮ ਦੇ ਨਾਲ ਵੀ ਆਪਣੀ ਸਲਾਹ ਹੋਣੀ ਚਾਹੀਦੀ ਨਾ ਵੀ ਗਾਂਹ ਆਪਣੀ ਰਣਨੀਤੀ ਕੀ ਆ ਆਪਾਂ ਬੇਅਦਬੀ ਵਾਲੇ ਮਸਲੇ ਤੇ ਕੀ ਕਰਨਾ ਹੈ, ਆਉਣ ਵਾਲੇ ਟਾਈਮ ਤੇ ਆਪਾਂ ਸਰਕਾਰਾਂ ਨੂੰ ਕੀ ਸੰਦੇਸ਼ ਦੇਣਾ ਹੈ।
ਜੀ,
ਕਿਉਂਕਿ ਸਰਕਾਰ ਬਾਦਲਾਂ ਦੀ ਸਰਕਾਰ ਸੀਗੀ ਪਹਿਲਾਂ, ਤੁਹਾਨੂੰ ਪਤਾ ਉਹਨਾਂ ਨੇ ਕਿੰਨਾ ਸਿੱਖੀ ਦਾ ਘਾਣ ਕੀਤਾ, ਬਰਗਾੜੀ ਕਾਂਡ, ਬਹਿਬਲ ਕਲਾਂ, ਸਾਰੀ ਥਾਂ ਤੇ ਬੇਅਦਬੀ ਹੋਈ ਤੇ ਗੋ ਸਿੰਘਾਂ ਤੇ ਗੋਲੀਆਂ ਵੀ ਚਲਾਈਆਂ ਗਈਆਂ ਹਨਾ, ਲਾਠੀ ਚਾਰਜ ਸਾਰਾ ਕੁਝ ਕੀਤਾ। ਉਹੀ ਹਿਸਾਬ ਹੁਣ ਕੈਪਟਨ ਸਾਹਿਬ ਦੀ ਸਰਕਾਰ ਆਈ ਕਾਂਗਰਸ ਦੀ, ਸੋਹਾਂ ਖਾ ਖਾ ਕੇ ਉਹਨਾਂ ਨੇ ਬੇਅਦਬੀ ਵਾਸਤੇ ਜਾਂ ਪੰਜਾਬ 'ਚ ਨਸ਼ਾ ਖਤਮ ਕਰਨ ਲਈ ਉਹ ਸਰਕਾਰ ਆਈ, ਉਹਨੇ ਵੀ ਕੋਈ ਹੱਲ ਨਹੀਂ ਕੱਢਿਆ ਤੇ ਹੁਣ ਆਹ ਸਰਕਾਰ ਦੇਖ ਲਓ ਤੁਸੀਂ, ਬਾਨਵੇਂ ਪਰਸੈਂਟ ਐਮ ਐਲ ਏ ਜਿਤਾਏ ਸਾਡੇ ਲੋਕਾਂ ਨੇ ਇੱਕ ਬਦਲਾਅ ਲਿਆਉਣ ਲਈ ਵੀ ਪੰਜਾਬ ਦਾ ਕੋਈ ਭਲਾ ਹੋਵੇ, ਪੰਜਾਬ 'ਚੋਂ ਨਸ਼ਾ ਖਤਮ ਹੋ ਜਾਏ ਜਾਂ ਕੋਈ ਪੰਜਾਬ ਪੰਜਾਬੀ ਗੱਲ ਹੋਵੇ।
ਜੀ। ਜੀ ਹੂੰ ਹੂੰ
ਤੇ ਇਸ ਕਰਕੇ ਵੀ ਕੋਈ ਮਸਲੇ ਦਾ ਹੱਲ ਨਹੀਂ, ਇਸੇ ਕਰਕੇ ਮਹਾ ਪੰਚਾਇਤ ਰੱਖੀ ਗਈ ਹੈ ਵੀ ਸਾਡੇ ਬੰਦੀ ਸਿੰਘਾਂ ਦੇ ਮਸਲੇ ਛੇਤੀ ਹੱਲ ਹੋਣ ਤੇ ਇੱਕ ਬੇਅਦਬੀਆਂ ਤੇ ਸਰਕਾਰਾਂ ਵੱਲੋਂ ਕਾਨੂੰਨ ਬਣਾਇਆ ਜਾਵੇ ਵੀ ਕੋਈ ਵੀ ਬੇਅਦਬੀ ਕਰੇ ਕਿਸੇ ਵੀ ਗ੍ਰੰਥ ਦੀ, ਘੱਟੋ ਘੱਟ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ।
ਜੀ ਜੀ ਹੂੰ ਹੂੰ ਜੀ ਜੀ ਜਿਹੜਾ ਕੱਲ ਮਹਾਪੰਚਾਇਤ ਹੈ, ਇਹਦਾ ਏਜੰਡਾ ਕੀ ਹੋਵੇਗਾ?
ਇਹਦਾ ਏਜੰਡਾ ਸਭ ਤੋਂ ਵੱਡਾ ਤੇ ਆਪਣਾ ਬੇਅਦਬੀਆਂ ਦਾ ਹੱਲ ਹੋਣਾ ਚਾਹੀਦਾ। ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਆ ਬੇਅਦਬੀਆਂ ਹੁੰਦੀ ਆ, ਉਹਨਾਂ ਵਾਸਤੇ ਅਜੇ ਤੱਕ ਕਾਨੂੰਨ ਹੀ ਕੋਈ ਨਹੀਂ।
ਹੂੰ
ਜਿਹੜਾ ਕੋਈ ਮਾੜਾ ਜਿਹਾ ਕਰਦਾ, ਪਚਾਨਵੇਂ ਧਾਰਾ ਲਾਉਂਦੇ। ਪਹਿਲੀ ਗੱਲ ਤੇ ਉਂਝ ਹੀ ਕਹਿ ਦਿੰਦੇ ਜੀ ਮੱਤ ਬੁੱਧੀ ਆ, ਇਹ ਪਾਗਲ ਏ।
ਹੂੰ ਹੂੰ
ਦੇਖੋ, ਜਿਹਨੇ ਬੇਅਦਬੀ ਕਰਨੀ ਉਹਨੂੰ ਗੁਰੂ ਘਰ ਕਿਉਂ ਦਿਖਦਾ?
ਹੂੰ
ਪਿੱਛੇ ਜੇ ਕਮਾਲੀ ਪਿੰਡ 'ਚ ਤੁਸੀਂ ਦੇਖਿਆ ਸੀ, ਗੁਰੂ ਮਹਾਰਾਜ ਨੂੰ ਕਿੰਨੀਆਂ ਕਿੰਨੀਆਂ ਗੰਦੀਆਂ ਗਾਲਾਂ ਕੱਢੀਆਂ, ਸ਼ਬਦਾਵਲੀ ਬਦਲੀ।
ਹਾਂਜੀ ਹਾਂਜੀ ਹਾਂ ਬਿਲਕੁਲ। ਜੀ ਜੀ
ਚਲੋ ਉੱਥੇ ਨਿਹੰਗਾ ਸਿੰਘਾਂ ਨੇ ਸੋਧਾ ਵੀ ਲਾਇਆ ਹਨਾ, ਪਰ ਇਹ ਗੱਲ ਇਹਨਾਂ ਲੋਕਾਂ ਨੂੰ ਆਪੇ ਹੀ ਦਿਖਦੇ ਆ, ਆਪਣੇ ਗੁਰੂ ਦਿਖਦੇ ਆ।
ਹੂੰ ਜੀ ਜੀ ਜੀ
ਇਸ ਕਰਕੇ ਸਾਡੀ ਕੌਮ ਨੂੰ ਤਕੜੇ ਹੋਣ ਦੀ ਲੋੜ ਹੈ।
ਜੀ
ਅਸੀਂ ਤੇ ਪੂਰੇ ਭਾਰਤ ਦੇ ਲੋਕਾਂ ਨੂੰ ਅਪੀਲ ਕਰਦੇ ਆ ਵੀ ਸਾਰੇ ਪਹੁੰਚੋ। ਪੰਜਾਬ, ਭਾਰਤ, ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਨੂੰ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਉੱਥੇ ਵੀ ਸਿੱਖੀ ਦਾ ਪ੍ਰਚਾਰ ਬੜਾ ਤਕੜਾ ਦੇਸ਼ਾਂ ਵਿਦੇਸ਼ਾਂ 'ਚ ਬਾਹਰ। ਤੇ ਸਾਰੇ ਆਪਾਂ ਇਕੱਠੇ ਹੋ ਕੇ ਜਿਹੜਾ ਬੇਅਦਬੀ ਵਾਲਾ ਮਸਲਾ ਹੱਲ ਹੋਣਾ ਚਾਹੀਦਾ। ਜਿਹੜੇ ਸਾਡੇ ਬੰਦੀ ਸਿੰਘ, ਉਹਨਾਂ ਦਾ ਕੋਈ ਆਪਣਾ ਮਸਲਾ ਤੇ ਕੋਈ ਹੈ ਨਹੀਂ ਸੀਗਾ ਵੀ ਜਾਂ ਘਰਾਂ ਦੀ ਲੜਾਈ ਸੀਗੀ।
ਜੀ ਜੀ
ਦੇਖੋ, ਬੇਅੰਤ ਸਿੰਘ ਵਰਗੇ ਬੁੱਚੜ ਮੁੱਖ ਮੰਤਰੀ ਨੇ, ਕੇਪੀਐਸ ਵਰਗਾ ਮਾੜਾ ਡੀਜੀਪੀ ਸੀ ਪੰਜਾਬ ਦਾ, ਕਿੰਨਾ ਸਿੱਖੀ ਦਾ ਘਾਣ ਹੋਇਆ, ਕਿੰਨੇ ਸਾਡੇ ਨਿਰਦੋਸ਼ ਨੌਜਵਾਨ ਚੁੱਕ ਚੁੱਕ ਕੇ ਘਰਾਂ 'ਚ ਮਾਰੇ।
ਜੀ।
ਤੇ ਇਸ ਕਰਕੇ ਆਪਾਂ ਸਾਰੇ ਉਹਨਾਂ ਮੁੱਦਿਆਂ ਤੇ ਵੀ ਗੱਲ ਕਰਾਂਗੇ ਤੇ ਸਾਰੇ ਮਸਲੇ ਪੰਜਾਬ ਦੇ ਜੀ ਅੱਜ ਅੱਜ ਲੋੜ ਹੈ ਲੋਕ ਪੰਜਾਬ ਦੇ ਲੋਕਾਂ ਨੂੰ।
ਜੀ ਜਥੇਦਾਰ ਸਾਹਿਬ, ਸੱਤ ਜਨਵਰੀ ਨੂੰ ਜੋ ਕੁਝ ਹੋਇਆ ਬਹੁਤ ਮਾੜਾ ਹੋਇਆ ਔਰ ਪੁਲਿਸ ਵੱਲੋਂ ਇੰਨਾ ਤਸ਼ੱਦਦ, ਤੁਹਾਡੇ ਗੁਰੂ ਕੇ ਸਿੰਘ ਵੀ, ਜਥੇਦਾਰ ਸਾਹਿਬਾਨ ਵੀ, ਬੰਦੀ ਸਿੰਘ ਮੋਰਚੀ ਦੇ ਜਿੰਨ ਮੋਰਚਾ ਮੋਰ ਬੰਦਾ ਬੰਦੀ ਸਿੰਘ ਮੋਰਚੇ ਦੇ ਜਿੰਨੇ ਪ੍ਰਬੰਧਕ ਕਮੇਟੀ ਆ, ਸਾਰੇ ਭਗਵੰਤ ਮਾਨ ਦੀ ਕੋਠੀ ਵੱਲ ਜਾ ਰਹੇ ਸਨ, ਉਹਨਾਂ ਨੂੰ ਚੁੱਕ ਲਿਆ ਗਿਆ ਤੇ ਕੁਝ ਨੂੰ ਅਰੈਸਟ ਪਾ ਦਿੱਤੀ ਗਈ ਤੇ ਜਿਹੜੇ ਬਾਹਰੋਂ ਆ ਰਹੇ ਸਨ ਘਰਾਂ ਚੋਂ ਨੌਜਵਾਨ ਇੱਥੇ ਪਹੁੰਚਣ ਲਈ ਸੱਤ ਜਨਵਰੀ ਨੂੰ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਕੱਲ ਵੀ ਜੇ ਪੰਦਰਾਂ ਪੱਚੀ ਜਨਵਰੀ ਨੂੰ ਮਹਾਪੰਚਾਇਤ ਹੋ ਰਹੀ ਹੈ, ਜੇ ਕੱਲ ਵੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਕੱਲ ਵੀ ਉਹਨਾਂ ਨੂੰ ਇੱਥੇ ਆਉਣ ਨਾ ਦਿੱਤਾ ਗਿਆ, ਤੇ ਫਿਰ ਕੀ ਹੋਏਗਾ? ਕਿਉਂਕਿ ਸਰਕਾਰ ਪਹਿਲਾਂ ਹੀ ਡਰੀ ਫਿਰਦੀ ਹੈ, ਸਰਕਾਰ ਇਕੱਠ ਨਹੀਂ ਹੋਣ ਦੇਣਾ ਚਾਹੁੰਦੀ।
ਦੇਖੋ, ਗੱਲ ਇਹ ਆ ਵੀ ਇਹ ਚੀਜ਼ਾਂ ਤੇ ਉਹਨਾਂ ਵਾਸਤੇ, ਦੇਖੋ ਜਦੋਂ ਆਪਾਂ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡੇ ਖੇਤ।
ਜੀ।
ਕਿਉਂਕਿ ਜਦੋਂ ਆਪਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਦੇਖਦੇ ਹਾਂ, ਬਾਬਾ ਬੰਦਾ ਸਿੰਘ ਬਹਾਦਰ ਨੂੰ ਪੜ੍ਹਦੇ ਹਾਂ, ਬਾਬਾ ਦੀਪ ਸਿੰਘ ਨੂੰ, ਭਾਈ ਜੇਤਾ ਜੀ ਦਾ ਇਤਿਹਾਸ ਪੜ੍ਹਦੇ, ਬਾਬਾ ਜੀਵਨ ਸਿੰਘ ਦਾ, ਉੱਥੋਂ ਸਾਨੂੰ ਪਤਾ ਲੱਗਦਾ ਵੀ ਅਸੀਂ ਹੈ ਕੀ।
ਹੂੰ
ਤੇ ਇਸ ਕਰਕੇ ਆਪਾਂ ਨੂੰ ਇਹਨਾਂ ਚੀਜ਼ਾਂ ਨੂੰ ਨਹੀਂ ਆਪਾਂ ਸੋਚਣਾ ਵੀ ਸਾਡੀ ਗ੍ਰਿਫਤਾਰੀ ਹੋਏਗੀ ਜਾਂ ਪ੍ਰਸ਼ਾਸਨ ਧੱਕਾ ਕਰੇਗਾ, ਕਿ ਉਹਨਾਂ ਦਾ ਕੰਮ ਆ।
ਜੀ।
ਪਰ ਅਸੀਂ ਆਪਣਾ ਇਨਸਾਫ ਲੈਣਾ। ਬਾਕੀ ਕੋਈ ਨਹੀਂ, ਖਾਲਸਾ ਪੰਥ ਪੂਰੀ ਚੜ੍ਹਦੀ ਕਲਾ 'ਚ, ਸੰਗਤ ਚੜ੍ਹਦੀ ਕਲਾ 'ਚ ਆਏਗੀ, ਆ ਵੀ ਰਹੀ, ਬਹੁਤ ਚੜ੍ਹਦੀ ਕਲਾ 'ਚ ਆਏਗੀ ਸਾਰੀ ਸੰਗਤ।
ਜੀ। ਜੀ। ਕਿਹੜੇ ਕਿਹੜੇ ਸੰਗਤਾਂ ਆ ਰਹੀਆਂ, ਕਿਹਨਾਂ ਕਿਹਨਾਂ ਤੱਕ ਤੁਸੀਂ ਪਹੁੰਚ ਕੀਤੀ ਹੈ? ਕਿਉਂਕਿ ਇੱਥੇ ਕਿਸਾਨ ਜਥੇਬੰਦੀ ਵੀ ਆਉਣਗੀਆਂ, ਹੋਰ ਜ- ਨਿਹੰਗ ਜਥੇਬੰਦੀਆਂ ਕਿਹੜੀ ਕਿਹੜੀ ਆ ਰਹੀਆਂ ਵਾ?
ਦੇਖੋ, ਕਿਸਾਨ ਜਥੇਬੰਦੀਆਂ ਨਾਲ ਕੱਲ੍ਹ ਵੀ ਖਨੌਰੀ ਬਾਰਡਰ ਤੇ ਸੀ ਅਸੀਂ।
ਜੀ ਜੀ।
ਉਹਨਾਂ ਨੇ ਕੱਲ੍ਹ ਚਾਰ ਵਜੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਵੀ ਅਸੀਂ ਵੀ ਪਹੁੰਚ ਰਹੇ ਹਾਂ।
ਜੀ ਜੀ।
ਤੇ ਸ਼ੰਭੂ ਮੋਰਚੇ ਤੇ ਵੀ ਉਹਨਾਂ ਨਾਲ ਮੀਟਿੰਗ ਹੋਈ ਆ ਨਾ ਕਿਸਾਨ ਜਥੇਬੰਦੀਆਂ ਨਾਲ।
ਜੀ ਜੀ।
ਤੇ ਬਾਕੀ ਆਪਣਾ ਲੱਖਾ ਸਿਧਾਣਾ, ਭਾਨਾ ਸਿੱਧੂ, ਸਾਰੇ ਜਿਹੜੇ ਚੰਗੇ ਵਧੀਆ ਹੈ।
ਜੀ ਜੀ।
ਬਾਕੀ ਨਿਹੰਗ ਸਿੰਘ ਜਥੇਬੰਦੀਆਂ ਚੋਂ ਜਥੇਦਾਰ ਬਾਬਾ ਮੇਜਰ ਸਿੰਘ ਜੀ ਅੰਮ੍ਰਿਤਸਰ ਤੋਂ ਸੋਢੀ, ਜਥੇਦਾਰ ਬਾਬਾ ਸੁਖਪਾਲ ਸਿੰਘ ਜੀ, ਜਥੇਦਾਰ ਪ੍ਰਗਟ ਸਿੰਘ, ਜਥੇਦਾਰ ਮਨਪ੍ਰੀਤ ਸਿੰਘ, ਹੋਰ ਬਾਬਾ ਖੜਕ ਸਿੰਘ ਜੀ ਲੁਧਿਆਣੇ ਤੋਂ, ਤੇ ਰਾਜਸਥਾਨ ਚੋਂ ਬੜੀ ਸੰਗਤ ਆ ਰਹੀ ਹੈ।
ਜੀ ਜੀ। ਜੀ ਜੀ ਜੀ। ਜੀ।
ਬਾਬਾ ਹੀਰਾ ਸਿੰਘ ਜੀ ਉਹਨਾਂ ਦਾ ਭਚੰਗੀ ਆ ਰਿਹਾ ਰਾਜਸਥਾਨ ਤੋਂ, ਹੋਰ ਜਥੇ ਆ ਰਹੇ ਵੀ ਜਿਨ੍ਹਾਂ ਨੂੰ ਕੌਮ ਦੇ ਨਾਲ ਪਿਆਰ ਏ, ਬੰਦੀ ਸਿੰਘਾਂ ਦੇ ਨਾਲ ਪਿਆਰ ਏ, ਪੰਥ ਦੇ ਨਾਲ ਪਿਆਰ ਏ, ਕਿਉਂਕਿ ਸਾਡਾ ਮਸਲਾ ਤੇ ਹੈ ਨਹੀਂ।
ਜੀ ਜੀ। ਜੀ।
ਹੁਣ ਅਸੀਂ ਦੋ ਸਾਲ ਹੋ ਗਏ ਆ, ਸਵਾ ਦੋ ਸਾਲ ਇੱਥੇ ਬੈਠਿਆਂ ਨੂੰ।
ਹੂੰ।
ਜਦੋਂ ਦਿੱਲੀ ਮੋਰਚਾ ਲੱਗਿਆ ਸੀਗਾ ਉਦੋਂ ਵੀ ਅਸੀਂ ਤੇਰਾਂ ਚੌਦਾਂ ਮਹੀਨੇ ਲਾਏ, ਘੋੜੇ ਦਲ ਪੰਥ ਲੈ ਕੇ ਇੱਥੇ ਵੀ ਬੈਠੇ ਆ।
ਜੀ। ਜੀ।
ਅੱਜ ਆਪਾਂ ਕੱਲਾ ਬੰਦਾ ਰਹਿ ਸਕਦਾ, ਜਦੋਂ ਪੂਰਾ ਰਾਜ ਸਾਜ ਲੈ ਕੇ ਬਹਿਣਾ ਪਵੇ, ਘੋੜੇ ਪੰਥ ਨੂੰ ਲੈ ਕੇ, ਬੜਾ ਔਖਾ ਹੈ।
ਬਹੁਤ ਔਖਾ। ਜੀ ਜੀ।
ਪਰ ਹਰ ਬੰਦੇ ਦੀ ਇੱਜ਼ਤ ਦਾ ਸਵਾਲ ਏ, ਅਣਖ ਦਾ ਸਵਾਲ ਏ। ਹੁਣ ਕਈ ਬੰਦੇ ਤੇ ਮੋਰਚੇ 'ਚ ਇੱਥੇ ਜਿਨ੍ਹਾਂ ਨੇ ਲਾਇਆ ਸੀ ਤੇ ਉਦੋਂ ਹੀ ਭੱਜ ਗਏ ਸੀ ਪਹਿਲਾਂ ਹੀ।
ਆ ਤੁਹਾਡੇ ਤਾਂ ਪੰਜ ਛੇ ਘੋੜੇ ਵੀ ਇੱਥੇ ਜਿਹੜੇ ਚੜ੍ਹਾਈ ਕਰ ਗਏ ਆ।
ਹਾਂ, ਸਾਡੇ ਮੇਰੇ ਖਿਆਲ ਅੱਠ ਘੋੜੇ ਚੜ੍ਹਾਈ ਕਰ ਗਏ ਸਾਡੇ। ਹੋਰ ਦਲ ਪੰਥ ਉਹਨਾਂ ਦੇ ਵੀ, ਜਥੇਦਾਰ ਬਾਬਾ ਨਰਾਇਣ ਸਿੰਘ ਜੀ ਉਹਨਾਂ ਦਾ ਵੀ ਇੱਥੇ ਪੜਾਅ ਆ, ਬਾਬਾ ਪ੍ਰਗਟ ਸਿੰਘ ਜੀ, ਬਾਬਾ ਰਾਜਾ ਰਾਜ ਸਿੰਘ ਜੀ, ਸਾਡੇ ਜਥੇਬੰਦੀ ਚਮਕੌਰ ਸਾਹਿਬ ਤੋਂ ਘੋੜੇ ਕਈਆਂ ਦੇ ਚੜ੍ਹਾਈ ਕੀਤੇ, ਸਾਡੇ ਵੀ ਅੱਠ ਦਸ ਘੋੜੇ ਉੱਤੇ ਚੜ੍ਹਾਈ ਕਰ ਗਏ।
ਜੀ ਜੀ। ਜੀ
ਚਲੋ ਸੱਚੇ ਪਾਤਸ਼ਾਹ ਕਿਰਪਾ ਕਰਦਾ ਨਾ, ਚੜ੍ਹਦੀ ਕਲਾ ਇਹ ਤੇ ਸੰਗਤ ਨੇ ਦੇਖਣਾ ਵੀ ਸੰਯੋਗ ਕਰਨਾ ਨਾ ਵੀ।
ਹੂੰ ਹੂੰ। ਜੀ ਜੀ।
ਬਾਕੀ ਪੰਥ ਚੜ੍ਹਦੀ ਕਲਾ 'ਚ, ਬੜੀ ਚੜ੍ਹਦੀ ਕਲਾ 'ਚ ਆਪਾਂ ਇੱਥੋਂ ਇਕੱਠ ਕਰਾਂਗੇ ਕੱਲ੍ਹ।
ਜੀ ਜੀ।
ਤੇ ਕਿਉਂਕਿ ਪੰਥ ਦੀ ਗੱਲ ਹੋਵੇ, ਮੁੱਦਿਆਂ ਦੀ ਗੱਲ ਹੋਵੇ, ਪੰਜਾਬ ਦੀ ਗੱਲ ਹੋਵੇ, ਪੰਜਾਬੀ ਮਾਂ ਬੋਲੀ ਦੀ ਗੱਲ ਹੋਵੇ, ਉੱਥੇ ਸਾਡੇ ਬੰਦੀ ਸਿੰਘਾਂ ਦੀ ਗੱਲ ਜ਼ਰੂਰ ਆ।
ਜੀ ਜੀ। ਜੀ। ਚਲੋ ਕੱਲ੍ਹ ਏਜੰਡੇ ਕੀ ਹੋਣਗੇ ਉਹ ਤੁਹਾਡੇ ਸੀਕਰੇਟ ਹੋਣਗੇ ਜਾਂ ਤੁਸੀਂ ਉੱਥੇ ਕੱਲ੍ਹ ਅਨਾਉਂਸ ਕਰੋਗੇ, ਪਰ ਜਿਹੜੀ ਇਹਦੀ ਰੂਪਰੇਖਾ ਹੋਊਗੀ ਇਹਦੇ ਵਿੱਚ ਸਾਰੇ ਜਥੇਬੰਦੀਆਂ ਆਉਣਗੀਆਂ, ਦੂਜੇ ਕਿਸਾਨ ਜਥੇਬੰਦੀਆਂ ਵੀ, ਹੋਰ ਜਿਹੜੇ ਸੰਗਤ ਵੀ ਇਹ 'ਚ ਸ਼ਮੂਲੀਅਤ ਕਰੇਗੀ ਵੱਡੇ ਪੱਧਰ ਤੇ।
ਜਿਨ੍ਹਾਂ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹ ਐਂ ਕਿਹਾ ਜਾ ਰਿਹਾ ਕਿ ਇਹ ਜਿਹੜਾ ਮੋਰਚਾ ਹੈ ਹੁਣ ਗੁਰੂ ਕੀਆਂ ਲਾਡਲੀਆਂ ਫੌਜਾਂ ਚਲਾਉਣਗੀਆਂ। ਪਹਿਲਾਂ ਜਿਹੜੇ ਪ੍ਰਬੰਧਕ ਚਲਾਉਂਦੇ ਸਨ ਉਹ ਤੇ ਇੱਥੇ ਆਉਂਦੇ ਨੇ ਤੇ ਭਲਵਾਨੀ ਗੇੜਾ ਮਾਰ ਕੇ ਘਰਾਂ ਨੂੰ ਤੁਰ ਜਾਂਦੇ ਆ। ਤੇ ਹੁਣ ਇਹ ਸਾਰਾ ਐ ਨਹੀਂ ਕਿਹਾ ਜਾ ਰਿਹਾ ਵੀ ਜਥੇਬੰਦੀਆਂ ਨਿਹੰਗ ਜਥੇਬੰਦੀਆਂ ਹੀ ਮੋਰਚਿਆਂ ਨੂੰ ਚਲਾਉਣਗੀਆਂ ਗਾਂਹ ਤੋਂ ਅੱਗੇ, ਜਾਂ ਮਹਾ ਮਹਾ ਪੰਚਾਇਤ ਤਾਂ ਹੀ ਸੱਦੀ ਜਾ ਰਹੀ ਆ।
ਦੇਖੋ, ਮੋਰਚਾ ਇਹ ਪੰਥ ਦਾ ਹੈ, ਮੋਰਚਾ ਸੰਗਤ ਦਾ ਹੈ।
ਜੀ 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 ਜੀ
ਜਿਹੜਾ ਵੀ ਇਹ ਮੋਰਚੇ ਲਈ ਚੰਗਾ ਕੰਮ ਕਰਦਾ ਹੈ, ਮੋਰਚਾ ਉਹਨਾਂ ਨੇ ਚਲਾਉਣਾ ਹੈ।
ਜੀ ਜੀ
ਜਿਹੜੇ ਇੱਥੋਂ ਦੇ ਕਮੇਟੀ ਮੈਂਬਰ ਹੈ, ਉਹਨਾਂ 'ਚ ਵੀ ਚੰਗੇ ਬੰਦੇ ਹੈਗੇ ਨੇ ਕਈ, ਕਈ ਮਾੜੇ ਹੁੰਦੇ, ਉਹ ਭੱਜ ਭੁੱਜ ਜਾਂਦੇ।
ਜੀ
ਜਿਹੜੇ ਇੱਥੇ ਹੈਗੇ ਕਈ ਚੰਗੀ ਗੱਲ, ਅਸੀਂ ਕਹਿੰਦੇ ਸਾਂਝਾ ਮੋਰਚਾ, ਪੰਥ ਦਾ ਮੋਰਚਾ, ਕੌਮ ਦਾ ਮੋਰਚਾ, ਸਾਰੇ ਇਕੱਠੇ ਹੋ ਕੇ ਹੋਰ ਤਕੜਾ ਚਲਾਈਏ।
ਜੀ ਜੀ
ਵੀ ਜੇ ਕੋਈ ਕਮੇਟੀ ਵਾਲਾ ਕੋਈ ਸਹੀ ਨਹੀਂ ਹੈਗਾ, ਨਵਾਂ ਪਾਇਆ ਜਾ ਸਕਦਾ।
ਜੀ ਜੀ
ਤੇ ਪਰ ਅਸੀਂ ਸਾਰੇ ਦੇ ਸਹਿਯੋਗ ਦੇ ਨਾਲ ਬੜੀ ਚੜ੍ਹਦੀ ਕਲਾ 'ਚ ਮੋਰਚਾ।
ਜਥੇਦਾਰ ਸਾਹਿਬ, ਅੱਜ ਨਾ ਪਾਲ ਸਿੰਘ ਫਰਾਂਸ ਜਿਹੜੇ ਇਸ ਮੋਰਚੇ ਦੇ ਕਮੇਟੀ ਮੈਂਬਰ ਨੇ, ਖਬਰ ਆਈ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਗ੍ਰਿਫਤਾਰੀਆਂ ਸ਼ੁਰੂ ਹੋ ਚੁੱਕੀਆਂ ਵਾ। ਕੀ ਲੱਗਦਾ ਵੀ ਮਹਾਂ ਪੰਚਾਇਤ ਹੋਣ ਤੋਂ ਪਹਿਲਾਂ ਹੀ ਪ੍ਰਬੰਧਕਾਂ ਨੂੰ ਇਸ ਤਰ੍ਹਾਂ ਗ੍ਰਿਫਤਾਰ ਕਰਨਾ, ਇੱਕ ਦਿਨ ਪਹਿਲਾਂ, ਕੱਲ ਰਾਤ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਘਰਾਂ ਘਰ ਚੋਂ ਚੱਕ ਲਿਆ ਗਿਆ ਵਾ, ਇੰਨਾ ਉਹਨਾਂ ਨੂੰ ਗ੍ਰਿਫਤਾਰ ਕਰਨਾ ਇਹ ਮਹਾਂ ਪੰਚਾਇਤ ਨੂੰ ਖੰਡੇਨਾ ਖਡਾਣਾ ਤੇ ਨਹੀਂ, ਜਾਂ ਮਹਾਂ ਪੰਚਾਇਤ ਨੂੰ ਰੱਦ ਕਰਨਾ ਜਾਂ ਉਹਨਾਂ ਨੂੰ ਇੱਥੇ ਸੰਗਤ ਨੂੰ ਇੱਥੇ ਪਹੁੰਚਣ ਤੋਂ ਰੋਕਣ ਲਈ ਇਹ ਕੰਮ ਕੀਤਾ ਜਾ ਰਿਹਾ?
ਦੇਖੋ, ਮੈਨੂੰ ਤੁਹਾਡੇ ਕੋਲ ਪਤਾ ਲੱਗਿਆ ਵੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਕੋਈ ਨਹੀਂ, ਜੇ ਕਰ ਲਿਆ ਕੋਈ ਗੱਲ ਨਹੀਂ, ਚੜ੍ਹਦੀ ਕਲਾ ਹੈ।
ਜੀ ਜੀ ਜੀ
ਤੇ ਜੇ ਹੁਣ ਆਪਾਂ ਇੱਥੇ ਮੋਰਚੇ 'ਚ ਬੈਠੇ ਹਾਂ, ਬੰਦੀ ਸਿੰਘਾਂ ਦੀ ਗੱਲ ਕਰਨੀ ਹੈ, ਇਨਸਾਫ ਲੈਣਾ ਹੈ।
ਹੂੰ
ਦੇਖੋ, ਗ੍ਰਿਫਤਾਰੀ ਤੇ ਹੁੰਦੀ ਹੈ, ਗ੍ਰਿਫਤਾਰੀ ਹੁੰਦੀ ਵੀ ਬੰਦਾ ਛੁੱਟ ਵੀ ਜਾਂਦਾ ਹੈ।
ਹੂੰ
ਤੇ ਪਰ ਨਹੀਂ, ਜੋ ਖਾਲਸਾ ਪੰਥ ਨੇ ਇਕੱਠ ਰੱਖਿਆ ਹੈ ਸਮੁੱਚੀ ਕੌਮ ਵੱਲੋਂ, ਤੇ ਉਹ ਚੜ੍ਹਦੀ ਕਲਾ 'ਚ ਹੋਏਗਾ ਇੱਥੇ, ਬਹੁਤ ਚੜ੍ਹਦੀ ਕਲਾ 'ਚ।
ਜੀ। ਸੋ ਦਰਸ਼ਕੋ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਜਿਨ੍ਹਾਂ ਵੱਲੋਂ, ਹਾਂਜੀ ਕਹਿਣਾ ਕੁਝ ਨਾ ਇਦਾਂ ਕਰ, ਹਾਂ
ਮੈਂ ਕਿਹਾ ਇਸ ਤੋਂ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਸਾਡੇ ਗੁਰੂ ਮਹਾਰਾਜ ਨੇ ਸਾਨੂੰ ਦੋ ਚੀਜ਼ਾਂ ਦਿੱਤੀਆਂ, ਕਲਮ ਤੇ ਸ਼ਮਸ਼ੀਰ।
ਹੂੰ
ਜਦੋਂ ਅਸੀਂ ਸਿੱਖਾਂ ਨੇ ਕਲਮ ਚੱਕੀ ਹੈ ਤਾਂ ਉਦੋਂ ਗੁਰੂ ਗ੍ਰੰਥ ਸਾਹਿਬ ਅਸੀਂ ਲਿਖਤਾ ਗੁਰੂਆਂ ਨੇ, ਤੇ ਜੇ ਸ਼ਮਸ਼ੀਰ ਚੱਕੀ ਤਾਂ ਖਾਲਸਾ ਦੀ ਸਿਰਜਣਾ ਕਰਤੀ ਗੁਰੂ ਮਹਾਰਾਜ ਨੇ। ਤੇ ਇਹਦਾ ਹੁਣ ਸਰਕਾਰਾਂ ਨੇ ਦੇਖਣਾ ਕਿ ਅਸੀਂ ਕਲਮ ਚੱਕੀਏ ਕਿ ਸ਼ਮਸ਼ੀਰ ਚੱਕੀਏ। ਵੀ
ਚਲੋ ਲਾਸਟ ਕਰੀਏ ਆਪਾਂ, ਕਰੀਏ ਬੰਦ ਕਰ ਚਲਾਇਓ।
ਚੱਲਦੇ ਪਏ।
ਹਾਂਜੀ ਦਰਸ਼ਕੋ, ਜਥੇਦਾਰ ਸਾਹਿਬ ਨੇ ਬਹੁਤ ਜਿਹੜੀ ਗੱਲ ਕੀਤੀ ਹੈ, ਬਹੁਤ ਵੱਡੀ ਗੱਲ ਕੀਤੀ ਹੈ ਕਿ ਕੱਲ ਮਹਾ ਪੰਚਾਇਤ ਹੋਵੇਗੀ, ਖਾਲਸਾ ਸੰਗਤਾਂ ਵਹੀਰਾਂ ਕੱਤ ਕੇ ਇੱਥੇ ਪਹੁੰਚਣਗੀਆਂ, ਪੂਰੇ ਪੰਜਾਬ ਚੋਂ, ਪੂਰੇ ਦੇਸ਼ ਭਰ ਚੋਂ, ਇੱਥੋਂ ਤੱਕ ਹਰਿਆਣਾ ਤੋਂ ਵੀ ਸੰਗਤਾਂ ਆ ਰਹੀਆਂ ਵਾ। ਕਿਸਾਨ ਜਥੇਬੰਦੀਆਂ ਦਾ ਪੂਰਾ ਸਹਿਯੋਗ ਮਿਲਿਆ, ਪੰਧੇਰ ਸਾਹਿਬ, ਡੱਲੇਵਾਲ ਦੀ ਜਿੰਨੀਆਂ ਜਥੇਬੰਦੀਆਂ ਵਾ, ਕਿਸਾਨ ਆਗੂ ਪਹੁੰਚ ਰਹੇ ਆ ਔਰ ਜਿਹੜੇ ਸਮਾਜ ਸੇਵੀ ਉਹ ਵੀ ਪਹੁੰਚ ਰਹੇ ਆ, ਸੰਗਤਾਂ ਵੀ ਆਪ ਮੁਹਾਰੇ ਪਹੁੰਚ ਰਹੀਆਂ ਵਾ। ਪਰ ਇਸ ਮਹਾ ਪੰਚਾਇਤ ਕੱਲ ਇੱਕ ਨਿਵੇਕਲੀ ਮਹਾ ਪੰਚਾਇਤ ਹੋਵੇਗੀ। ਇਹ ਮਹਾ ਪੰਚਾਇਤ ਕਿਸੇ ਕਿਸਾਨ ਜਥੇਬੰਦੀਆਂ ਵੱਲੋਂ ਨਹੀਂ, ਗੁਰੂ ਕੀਆਂ ਫੌਜਾਂ ਵੱਲੋਂ, ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ ਸੱਦੀ ਗਈ ਹੈ। ਔਰ ਸੱਤ ਜਨਵਰੀ ਵਿੱਚ ਜੋ ਸੱਤ ਜਨਵਰੀ ਨੂੰ ਜੋ ਕਾਰਾ ਕੀਤਾ ਗਿਆ ਹੈ ਪੰਜਾਬ ਪੁਲਿਸ ਵੱਲੋਂ ਤੇ ਚੰਡੀਗੜ੍ਹ ਪੁਲਿਸ ਵੱਲੋਂ, ਉਸ ਨੂੰ ਵੇਖਦੇ ਉਸ ਦਿਨ ਹੀ ਜਥੇਦਾਰ ਸਾਹਿਬਾਂ ਨੇ ਇਹ ਐਲਾਨ ਕਰ ਦਿੱਤਾ ਸੀ ਕਿ ਪੱਚੀ ਜਨਵਰੀ ਨੂੰ ਮਹਾ ਪੰਚਾਇਤ ਸੱਦੀ ਜਾਵੇਗੀ, ਐਲਾਨ ਕਰਾਂਗੇ ਵੱਡੇ। ਕੱਲ ਵੇਖਣ ਯੋਗ ਹੋਏਗਾ ਕੱਲ ਕਿਹੜੇ ਵੱਡੇ ਐਲਾਨ ਕੀਤੇ ਜਾਣਗੇ। ਜੁੜੇ ਰਹੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।